ਜਿਹੜੀ ਰੱਬ ਦੀ ਕਿਰਪਾ ਹੈ ਨਾ, ਜਿਹੜੀ ਪਰਮੇਸ਼ਰ ਦੀ ਅਸਲ 'ਚ ਕਿਰਪਾ ਦੀ ਡੈਫੀਨੇਸ਼ਨ ਇਹ ਹੈ ਕਿ ਵਿਕਾਰਾਂ ਵਾਲਾ ਜੀਵਨ ਖਤਮ ਹੋ ਗਿਆ ਤੇ ਗੁਣਾਂ ਵਾਲਾ ਜੀਵਨ ਸ਼ੁਰੂ ਹੋ ਗਿਆ। ਹੇ ਸੱਚਿਆ ਪਾਤਸ਼ਾਹ, ਤੁਹਾਡੀ ਸਾਡੇ ਉੱਤੇ ਬੜੀ ਕਿਰਪਾ ਹੈ। ਅਸੀਂ ਕਿਰਪਾ ਘਰਾਂ ਤੇ ਲੈ ਆਂਦੀ ਸਾਰੀ, ਕੋਠੀ ਬਣਾ ਲਈ ਕਿਰਪਾ, ਘਰ ਬਣ ਗਿਆ ਕਿਰਪਾ, ਗੱਡੀ ਲੈ ਲਈ ਕਿਰਪਾ। ਇਹਦੇ ਹੈ ਜੀ। ਅਸੀਂ ਕਿਰਪਾ ਨੂੰ ਇੰਨਾ ਸਸਤਾ ਕਰਤਾ ਵੀ ਜੇ ਕਿਸੇ ਨੇ ਗੱਡੀ ਲੈਣ ਦੀ ਕਹਿੰਦਾ ਬੜੀ ਰੱਬ ਦੀ ਕਿਰਪਾ, ਤੇ ਜਿਹਨੇ ਨਹੀਂ ਲਿਆਂਦੀ ਇਹਦਾ ਮਤਲਬ ਤੇ ਕਿਰਪਾ ਨਹੀਂ। ਬੜੇ ਲੋਕ ਹੈ ਜਿਨ੍ਹਾਂ ਕੋਲ ਕਾਰਾਂ ਹੈ ਹੀ ਨਹੀਂ ਜੀ, ਸਮਝ ਆਈ? ਬੜੇ ਲੋਕ ਨੇ ਜਿਨ੍ਹਾਂ ਕੋਲ ਟਰੈਕਟਰ ਹੈ ਹੀ ਨਹੀਂ, ਉਹ ਕਿਸੇ ਦੇ ਟਰੈਕਟਰ ਨਾਲ ਆਪਣੀ ਵਾਹੀ ਕਰਦੇ ਆ। ਕੋਈ ਟਰੈਕਟਰ ਲੈ ਆਉਂਦਾ, ਕਹਿੰਦਾ ਰੱਬ ਦੀ ਬੜੀ ਕਿਰਪਾ। ਮੈਂ ਨਹੀਂ ਕਹਿੰਦਾ ਟਰੈਕਟਰ ਲਿਆਉਣਾ ਰੱਬ ਦੀ ਕਿਰਪਾ ਨਹੀਂ ਹੈ, ਵਧੀਆ ਗੱਲ ਹੈ, ਪਰ ਕੱਲੀ ਕਿਰਪਾ ਟਰੈਕਟਰ ਲਿਆਉਣਾ ਨਹੀਂ ਨਾ ਹੈਗੀ। ਗੱਡੀ ਲਿਆਉਣੀ ਰੱਬ ਦੀ ਕੱਲੀ ਕਿਰਪਾ ਨਾ ਹੈਗੀ। ਜੇ ਕੱਲਾ ਟਰੈਕਟਰ ਲਿਆਉਣਾ, ਗੱਡੀ ਲਿਆਉਣੀ ਕੱਲੀ ਰੱਬ ਦੀ ਕਿਰਪਾ, ਤੇ ਫਿਰ ਜਿਹੜੇ ਦੋ ਦੋ ਨੰਬਰ ਦੀਆਂ ਕਮਾਈਆਂ ਕਰਦੇ ਉਹਨਾਂ ਕੋਲ ਤੇ ਗੱਡੀਆਂ ਜ਼ਿਆਦਾ।